ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਸਰਕਾਰ।
ਮੈਂ ਹਰਪ੍ਰੀਤ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ, ਫਿਰੋਜ਼ਪੁਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇੱਕੀ ਤਰੀਕ ਨੂੰ ਜਿਹੜਾ ਖਨੌਰੀ ਬਾਰਡਰ ਤੇ ਜਿਹੜਾ ਖੱਟੜ ਸਰਕਾਰ ਦਾ ਕਿਸਾਨ ਵਿਰੋਧੀ ਚਿਹਰਾ ਨੰਗਾ ਹੋਇਆ ਹੈ, ਜਿਨ੍ਹਾਂ ਨੇ ਗੋਲੀਆਂ ਮਾਰ ਕੇ ਜਿਹੜਾ ਸਾਡਾ ਨੌਜਵਾਨ ਜਿਹੜਾ ਕਿਸਾਨ ਸੀਗਾ ਸ਼ੁਭਕਰਨ ਸਿੰਘ, ਉਹਨੂੰ ਸ਼ਹੀਦ ਕਰ ਦਿੱਤਾ ਤੇ ਬਹੁਤ ਸਾਰੇ ਜਿਹੜੇ ਆ ਕਿਸਾਨ, ਬਜ਼ੁਰਗ, ਨੌਜਵਾਨ ਜਿਨ੍ਹਾਂ ਨੂੰ ਇਹ ਜਿਹੜਾ ਜ਼ਖਮੀ ਕਰ ਦਿੱਤਾ ਗਿਆ, ਉਸ ਤੇ ਜਿਹੜੀ ਹੈ ਸ਼ਹੀਦੀ ਦੇ ਸਬੰਧ ਵਿੱਚ ਅੱਜ ਬਾਈ ਫਰਵਰੀ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੱਦੇ ਤੇ ਜਿਹੜਾ ਇਹ ਰੋਸ ਪ੍ਰਦਰਸ਼ਨ ਦਾ ਸੱਦਾ ਦਿੱਤਾ ਸੀ। ਅਸੀਂ ਜੀਰਾ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਉਸ ਦੀ ਜਿਹੜੀ ਆ ਸ਼ਹੀਦੀ ਦੇ ਉੱਤੇ ਅਫਸੋਸ ਜ਼ਾਹਰ ਕਰਦੇ ਆ ਤੇ ਸਰਕਾਰ ਦੀ ਇਸ ਕਾਰਵਾਈ ਦੀ ਜਿਹੜੀ ਆ ਨਿਖੇਧੀ ਕਰ।
ਅੱਜ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਸਾਡਾ ਨੌਜਵਾਨ ਜਿਹੜਾ ਕੱਲ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਅਨੇਕਾਂ ਜਿਹੜੇ ਅਹ, ਜਿਹੜੇ ਸਾਡੇ ਕਿਸਾਨ ਆ, ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ, ਉਸ ਦੇ ਰੋਸ ਵਜੋਂ ਅੱਜ ਅਸੀਂ ਨਾ ਇੱਥੇ ਰੋਸ ਪ੍ਰੋਟੈਸਟ ਕਰ ਰਹੇ ਹਾਂ ਆਪਦੇ ਜਥੇਬੰਦੀ ਵੱਲੋਂ, ਤਾਂ ਕਿ ਜਿਹੜਾ ਦੁਨੀਆ ਦੇ ਵਿੱਚ ਪਤਾ ਲੱਗ ਸਕੇ ਕਿ ਕਿੱਡੀ ਜ਼ਾਲਮ ਸਰਕਾਰ ਆ ਮੋਦੀ ਦੀ ਜ਼ਾਲਮ ਸਰਕਾਰ ਔਰ ਉਹਦੀ ਹੇਠਲੀ ਖੱਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਜਿਹੜਾ ਨਾ ਗੋਲੀਆਂ ਮਾਰ-ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਆ। ਅੱਜ ਬਰਦਾਸ਼ਤ ਤੋਂ ਬਾਹਰ ਆ, ਕਿਉਂਕਿ ਕਿਸਾਨ ਜਿਹੜਾ ਨਾ ਜਾਗ ਉੱਠਾ। ਕਿਸਾਨ ਆਪਣੀ ਹੱਕੀ ਮੰਗਾਂ ਦੀ ਖਾਤਰ ਜਿਹੜਾ ਬਾਰਡਰਾਂ ਤੇ ਬੈਠ ਕੇ ਸ਼ਾਂਤਮਈ ਰੋਸ ਪ੍ਰੋਟੈਸਟ ਕਰ ਰਿਹਾ ਸੀ, ਉਸ ਉੱਪਰ ਅੱਥਰੂ ਗੈਸ ਦੇ ਗੋਲੇ ਤੇ ਅ, ਗੋਲੀਆਂ ਚਲਾ ਕੇ ਉਹਨਾਂ ਨੂੰ ਜ਼ਖਮੀ ਔਰ ਸ਼ਹੀਦ ਕਰ ਦਿੱਤਾ ਗਿਆ।
ਪੰਜਾਬ ਸਰਕਾਰ ਦਾ ਇਹਦੇ ਵਿੱਚ ਕੀ?
ਪੰਜਾਬ ਸਰਕਾਰ ਜਿਹੜੀ ਵਿਚੋਲਗੀ ਜਿਹੜੀ ਨਿਭਾਈ ਜਾਂਦੀ ਆ, ਜਾਂ ਉਹਨੇ ਉਹਨਾਂ ਨੇ ਤਾਂ ਜਿਹੜਾ ਨਾ ਇਹ ਇਹਨਾਂ ਨੂੰ ਸਾਡੇ ਕਿਸਾਨਾਂ ਨੂੰ ਬੈਠਿਆਂ ਸ਼ਾਂਤਮਈ ਤਰੀਕੇ ਨਾਲ, ਜੇ ਉਹ ਚੰਗੀ ਤਰ੍ਹਾਂ ਰੋਲ ਨਿਭਾਉਣਾ ਚਾਹੁੰ- ਅਹ ਚਾਹੁੰਦੀ ਹੁੰਦੀ ਤਾਂ ਅੱਜ ਜਿਹੜਾ ਸੀ ਇਹ ਨੌਬਤ ਨਹੀਂ ਸੀ ਆਉਣੀ, ਨਾ ਸਾਡੇ ਕਿਸਾਨ ਸ਼ਹੀਦ ਹੋਣੇ ਸੀ ਔਰ ਨਾ ਸਾਡੇ ਕਿਸਾਨ ਜ਼ਖਮੀ ਹੋਣੇ ਸੀ, ਜੇ ਉਹਨਾਂ ਦਾ ਰੋਲ ਚੰਗੀ ਤਰ੍ਹਾਂ ਨਿਭਾਇਆ ਹੁੰਦਾ ਤਾਂ।
ਪ੍ਰਧਾਨ ਜੀ ਕਿ
ਤੇ ਅਸੀਂ ਜੀ- ਅਸੀਂ ਜੀ ਸਾਡਾ ਉਹਨਾਂ ਦੇ ਨਾਲ ਪੂਰਾ ਸਮਰਥਨ ਆ। ਜਦੋਂ ਵੀ ਜੇ ਇਹ ਪ੍ਰੋਟੈਸਟ ਅਸੀਂ ਅਸੀਂ ਤਿੰਨ ਦਿਨ ਅੱਜ ਅੱਜ ਬੈਠੇ ਆ ਵੀ ਬੀਜੇਪੀ ਦੇ ਜਿਹੜੇ ਵੱਡੇ ਅ, ਆਗੂ ਆ, ਉਹਨਾਂ ਦੇ ਘਰ ਘੇਰੇ ਹੋਏ ਆ। ਉਸ ਤੋਂ ਬਾਅਦ ਜੋ ਵੀ ਸੰਯੁਕਤ ਮੋਰਚੇ ਵੱਲੋਂ ਫੈਸਲਾ ਆਊਗਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਔਰ ਉਹਨਾਂ ਕਿਸਾਨਾਂ ਦੀ ਪਿੱਠ ਦੇ ਮਗਰ ਜਾ ਕੇ ਖੜਾਂਗੇ ਔਰ ਲੜਾਂਗੇ ਅਤੇ ਔਰ ਆਪਦੇ ਹੱਕ ਲੈ ਕੇ ਮੁੜਾਂਗੇ।
ਪਰਮਜੀਤ ਸਿੰਘ ਬਰਾੜ, ਮੈਂ ਜੀਰੇ ਤੋਂ। ਇਹ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੀਆਂ ਅੱਜ ਕਿਸਾਨ ਜਥੇਬੰਦੀਆਂ ਪੰਜਾਬ ਤੋਂ ਤੁਰੀਆਂ ਹੋਈਆਂ ਨੇ, ਦਿੱਲੀ ਵੱਲ ਨੂੰ ਕੂਚ ਕਰ ਗਈਆਂ ਨੇ, ਉਹਨਾਂ ਦਾ ਕੋਈ ਇੱਥੇ ਪਹੁੰਚਣ ਦਾ ਜਿਹੜਾ ਸ਼ੌਕ ਨਹੀਂ ਹੈਗਾ, ਉਹਨਾਂ ਦੀ ਮਜਬੂਰੀ ਹੈ ਕਿ ਉਹ ਕਿਸਾਨੀ ਜਿਹੜੀ ਆ ਪਹਿਲਾਂ ਹੀ ਬਹੁਤ ਘਾਟੇ ਜਾ ਰਹੀ ਹੈ। ਜਿਹੜੀਆਂ ਫਸਲਾਂ ਦੇ ਜਿਹੜੇ ਐਮਐਸਪੀ ਜਿਹੜੀਆਂ ਹੈਗੀਆਂ ਉਹ ਬਹੁਤ ਘੱਟ ਨੇ, ਫਸਲਾਂ ਦੇ ਜਿਹੜੇ ਮੁੱਲ ਜਿਹੜੇ ਬਹੁਤ ਘੱਟ ਨੇ, ਜਿਹੜੀ ਲਾਗਤ ਖਰਚਾ ਹੈਗਾ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਇਹ ਮੰਗਾਂ, ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਹੈ ਪੰਜਾਬ ਚੋਂ ਜਾਂ ਆਲ ਇੰਡੀਆ ਦੇ ਵਿੱਚੋਂ ਦਿੱਲੀ ਵੱਲ ਨੂੰ ਕੂਚ ਕਰਨੇ ਚਾਹੁੰਦੇ ਨੇ, ਜਾ ਰਹੇ ਨੇ, ਉਹ ਸੈਂਟਰ ਗਵਰਨਮੈਂਟ ਨੂੰ, ਸਰਕਾਰ ਨੂੰ ਦੱਸਣਾ ਚਾਹੁੰਦੇ ਨੇ ਵੀ ਸਾਡੀਆਂ ਜਿਹੜੀਆਂ ਮਜਬੂਰੀਆਂ ਨੇ ਤੇ ਸਾਨੂੰ ਫਸਲਾਂ ਦੇ ਜਿਹੜੇ ਆ ਉਚਿਤ ਜਿਹੜੇ ਆ ਮੁੱਲ ਦਿੱਤੇ ਜਾਣ ਤੇ ਸਾਨੂੰ ਇਸ ਗੱਲ ਦੀ ਗਰੰਟੀ ਦਿੱਤੀ ਜਾਵੇ, ਜਿਹੜੀਆਂ ਅਸੀਂ ਫਸਲਾਂ ਬੀਜ ਰਹੇ ਆ ਵੀ ਉਹਨਾਂ ਨੂੰ ਸਰਕਾਰ ਚੁੱਕੇ ਤੇ ਸਾਨੂੰ ਉਹਦਾ ਬਣਦਾ ਮੁਆਵਜ਼ਾ ਦੇਵੇ। ਤੇ ਮੈਂ ਤੇ ਸਾਰੀ ਪੰਜਾਬ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਕਿਸਾਨਾਂ ਨੂੰ ਜਿਹੜੇ ਇਹਨਾਂ ਦੇ ਬਣਦੇ ਹੱਕ ਦਿੱਤੇ ਜਾਣ। ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਇਹ ਗੈਰ ਸੰਵਿਧਾਨਕ ਨਹੀਂ, ਇਹ ਕਾਨੂੰਨ ਦੇ ਅਧੀਨ ਜੋ ਸਾਡਾ ਭਾਰਤੀ ਸੰਵਿਧਾਨ ਹੈ, ਭਾਰਤੀ ਸੰਵਿਧਾਨ ਜਿਹੜੇ ਡਾਕਟਰ ਅੰਬੇਦਕਰ ਜੀ ਤੇ ਉਹਨਾਂ ਦੇ ਨਾਲ ਦੋ ਸੌ ਅੜਤਾਲੀ ਮੈਂਬਰਾਂ ਨੇ ਸੰਵਿਧਾਨ ਘੜਿਆ ਸੀਗਾ, ਉਹਨਾਂ ਦੇ ਤਹਿਤ ਹੀ ਇਹ ਗੱਲਾਂ ਮੰਗ ਕੀਤੀ ਜਾ ਰਹੀ ਹੈ। ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਇਹ ਬੇਨਤੀ ਕਰਾਂਗੇ ਸੈਂਟਰ ਗਵਰਨਮੈਂਟ ਨੂੰ ਕਿ ਵੱਧ ਤੋਂ ਵੱਧ ਛੇਤੀ ਇਸ ਗੱਲ ਵੱਲ ਧਿਆਨ ਦੇਵੇ। ਕਿਸਾਨਾਂ ਦੇ ਵਿੱਚ ਜਿਹੜਾ ਰੋਸ ਪੈਦਾ ਹੋ ਚੁੱਕਾ ਹੈ, ਇੱਕ ਨੌਜਵਾਨ ਜਿਹੜਾ ਤਿੰਨਾਂ ਭੈਣਾਂ ਦਾ ਭਰਾ ਸੀਗਾ, ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਉਹ ਨੌਜਵਾਨ ਜਿਹਨੇ ਆਪਣੀਆਂ ਭੈਣਾਂ ਦੇ ਨਾਲ ਖੜਾ ਹੋਣਾ ਸੀਗਾ, ਉਹਨਾਂ ਦੀ ਸ਼ਾਦੀਆਂ ਕਰਨੀਆਂ ਸੀਗੀਆਂ, ਉਹਨਾਂ ਤੇ ਕਤਲੇਆਮ ਕਰ ਦਿੱਤਾ ਗਿਆ। ਅਜੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਤੇ ਕਤਲੇਆਮ ਦੇ ਮੁਕੱਦਮੇ ਦਰਜ ਕਰਨੇ ਚਾਹੀਦੇ ਆ ਔਰ ਸੈਂਟਰ ਗਵਰਨਮੈਂਟ ਨੂੰ ਅਪੀਲ ਹੈ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੂੰ ਛੇਤੀ ਤੋਂ ਛੇਤੀ ਮੰਨ ਲਵੇ। Thank you.
Modi ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਸ਼ੁਭਕਰਨ ਸ਼ੁਭਕਰਨ ਅਮਰ ਰਹੇ, ਅਮਰ ਰਹੇ। ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਕਿਸਾਨ ਵਿਰੋਧੀ ਸਰਕਾਰ। ਕਿਸਾਨਾਂ ਨਾਲ ਟਕਰਾਏਗਾ, ਜੋ ਕਿਸਾਨਾਂ ਨਾਲ ਟਕਰਾਏਗਾ। ਮੋਦੀ ਸਰਕਾਰ, ਮੋਦੀ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਤੇਰੀ ਸੋਚ ਤੇ ਮੋਦੀ ਸਰਕਾਰ, ਮੋਦੀ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਮੋਦੀ ਸਰਕਾਰ, ਖੱਟਰ ਸਰਕਾਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਮੋਦੀ ਸਰਕਾਰ, ਮੋਦੀ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਤੁਸੀਂ ਸਰਕਾਰ। ਮੋਦੀ ਸਰਕਾਰ, ਖੱਟਰ ਸਰਕਾਰ, ਸ਼ੁਭਕਰਨ ਤੇਰੀ ਸੋਚ ਤੇ, ਸ਼ੁਭਕਰਨ ਤੇਰੀ ਸੋਚ ਤੇ। ਸ਼ਹੀਦ ਸ਼ੁਭਕਰਨ ਸਿੰਘ, ਸ਼ਹੀਦ ਸ਼ੁਭਕਰਨ ਸਿੰਘ, ਮੋਦੀ ਸਰਕਾਰ, ਖੱਟਰ ਸਰਕਾਰ, ਸ਼ਹੀਦ ਸ਼ੁਭਕਰਨ ਸਿੰਘ, ਸ਼ਹੀਦ ਸ਼ੁਭਕਰਨ ਸਿੰਘ, ਸ਼ੁਭਕਰਨ ਸਿੰਘ ਤੇਰੀ।